gurbani ਦਾ ਫਰਮਾਨ ਹੈ, ਜੋ ਜੀਇ ਹੋਇ ਸੁ ਉਗਵੈ ਮੁਹ ਕਾ ਕਹਿਆ ਵਾਉ, ਬੀਜੇ ਬਿਖ ਮੰਗੈ ਅੰਮ੍ਰਿਤ ਵੇਖਹੁ ਏਹੁ ਨਿਆਉ। ਜਿਹੜੀ ਸਾਡੇ ਹਿਰਦੇ ਦੇ ਵਿੱਚ ਚੀਜ਼ ਹੈ, ਉਹ ਜਿਹੇ ਵਿਚਾਰ ਸਾਡੇ ਅੰਦਰੋਂ ਪੈਦਾ ਹੋ ਜਾਣੇ ਹੈ ਤੇ ਸਾਡੇ ਮਨ ਦੀ ਪਕੜ ਦੁਨਿਆਵੀ ਖਿੱਚਾਂ ਹੀ ਲੱਗੀ ਆ। ਕਿ ਮੂੰਹ ਨਾਲ ਅਸੀਂ ਭਾਵੇਂ ਸਾਰੀ ਉਮਰ ਧਾਰਮਿਕ ਗ੍ਰੰਥ ਪੜ੍ਹਦੇ ਰਹੀਏ, ਧਰਮ ਦੀਆਂ ਗੱਲਾਂ ਕਰਦੇ ਰਹੀਏ, ਪਰ ਜਿੰਨਾ ਚਿਰ ਪ੍ਰਥਮੈ ਮਨ ਪ੍ਰਬੋਧੇ ਆਪਣਾ ਪਾਛੇ ਅਵਰ ਰਿਝਾਵੇ। ਪਹਿਲਾਂ ਸਾਨੂੰ ਆਪਦੇ ਮਨ ਨੂੰ ਕੰਟਰੋਲ ਕਰਨਾ ਪੈਣਾ। ਇਹ ਮਨੂਆ ਦਹਿ ਦਿਸ ਧਾਵਦਾ ਪੋ ਕੈਸੇ ਹਰ ਗੁਣ ਗਾਵੇ। indri ਵਿਆਪ ਰਹੀ ਅਧਿਕਾਈ ਕਾਮ ਕ੍ਰੋਧ ਨਿਤ ਸੰਤਾਪ। ਹੁਣ ਕਾਮ, ਕਾਮਨਾਵਾਂ, ਇੱਛਾਵਾਂ, ਗੁੱਸਾ ਆਉਣਾ ਕਿਸੇ ਤੇ, ਇਹ ਤਾਂ ਸਾਨੂੰ ਹਰ ਵੇਲੇ ਪਰੇਸ਼ਾਨ ਕਰਦਾ ਰਹਿੰਦਾ ਹੈ। indri ਮਨ ਨੂੰ ਵੀ ਕਿਹਾ ਤੇ ਜਿਹੜੀਆਂ ਸਾਡੀਆਂ ਗਿਆਨ ਤੇ ਕਰਮ ਦੀਆਂ ਇਹਨਾਂ ਨੂੰ ਵੀ ਕਿਹਾ। ਦਹਿ ਦਿਸ ਕੀ ਹੈ ਜੀ? ਸਾਰੇ ਪਾਸੇ ਦਸਾਂ ਹੀ ਗਿਆਨ ਤੇ ਕਰਮ ਇੰਦਰੀਆਂ ਰਾਹੀਂ ਮਨ ਭੱਜਦਾ ਹੈ। ਕੰਨ ਨਿੱਤਿਆ ਚੁਗਲੀ ਸੁਣੀ ਜਾਂਦੇ ਹੈ, ਅੱਖਾਂ ਰੂਪ ਰੰਗ ਵੇਖੀ ਜਾਂਦੀਆਂ ਹੈ, ਆਪਣਾ ਬਗਾਨਾਪਨ ਵੇਖੀ ਜਾਂਦੀਆਂ ਹੈ। ਜਿਹੜਾ ਨਹੁੰ ਹੈ ਇਹ ਝੂਠ ਬੋਲੀ ਜਾਂਦਾ ਹੈ, ਆਪਣੇ ਆਪ ਨੂੰ ਐਵੇਂ ਸਲਾਹ ਕੇ ਚੰਗਾ ਬਣੀ ਜਾਂਦਾ ਹੈ।
ਫਿਰ guru ਸਾਹਿਬ ਨੇ ਦੱਸਿਆ ਵੀ ਫੇਰ ਤੂੰ ਰੱਬ ਨੂੰ ਨਹੀਂ ਮਿਲ ਸਕਦਾ।
ਤੂੰ ਹਰੀ ਦੇ ਗੁਣ ਨਹੀਂ ਗਾ ਰਿਹਾ। ਹਰੀ ਦੇ ਗੁਣ ਗਾਉਣ ਦਾ ਮਤਲਬ ਹੈ ਤੁਹਾਡਾ ਹਿਰਦਾ ਹਰ ਵੇਲੇ ਉਹ ਵਿਚਾਰ ਕਰਦਾ ਰਹੇ ਕਿ ਜੋ ਪਰਮਾਤਮਾ ਨੇ ਉਪਦੇਸ਼ ਦਿੱਤਾ ਹੈ, ਸਿੱਖਿਆ ਦਿੱਤੀ ਹੈ, ਉਹ ਮੈਂ ਮੰਨਦਾ ਕਿ ਨਹੀਂ।